ਦੂਜਾ ਟਰੱਕਾਂ ਦਾ ਕੰਮ ਸੀ ਤੇ ਟਰੱਕਾਂ ਦਾ ਇੰਨਾ ਮੰਦਾ ਗੌਰਮੈਂਟ ਨੇ ਕਰਤਾ, ਤੇਲ ਮਹਿੰਗੇ ਕਰਤੇ, ਇੰਸ਼ੋਰੈਂਸਾਂ ਮਹਿੰਗੀਆਂ ਕਰਤੀਆਂ, ਟਾਇਰਾਂ ਦਾ ਲੈ ਕੇ ਜੋ ਵੀ ਮਸ਼ੀਨਰੀ ਦਾ ਕੰਮ ਹੈ ਸਾਰਾ ਮਹਿੰਗਾ ਕਰਤਾ ਤੇ ਜਿਹੜੇ ਰੇਟ ਆ ਉਹ ਘੱਟ ਗਏ ਤੇ ਗੱਡੀਆਂ ਵਾਲਿਆਂ ਦੇ ਅੱਗੇ ਪੱਲੇ ਕੁਛ ਨਹੀਂ ਤੇ ਡਰਾਈਵਰਾਂ ਦੀ ਤੇ ਅੱਗੇ ਗਿਣਤੀ ਘੱਟ ਆ। ਪੰਜਾਬ ਦੇ ਵਿੱਚ ਕੋਈ ਡਰਾਈਵਰ ਬਣਨਾ ਨਹੀਂ ਚਾਹੁੰਦਾ ਕਿਉਂਕਿ ਇੱਧਰ ਡਰਾਈਵਰਾਂ ਦੀ ਕੋਈ ਸੁਣਵਾਈ ਨਹੀਂ ਗੀ। ਤੇ ਜਿਹੜਾ ਪਹਿਲਾਂ 304/A ਜਿਹੜਾ ਕਾਨੂੰਨ ਸੀ, ਐਕਸੀਡੈਂਟ ਅਚਾਨਚੱਕ ਹੋ ਜਾਂਦਾ ਸੀ, ਉਹ 'ਚ ਬੰਦੇ ਦੀ ਜ਼ਮਾਨਤ ਹੋ ਜਾਂਦੀ ਸੀ, ਪਰ ਫੇਰ ਵੀ ਡਰਾਈਵਰੀ ਦਾ ਧੰਦਾ ਇੰਨਾ ਮਾੜਾ ਹੋ ਗਿਆ, ਬਾਹਰ ਜਾ ਕੇ ਆਪਣੇ ਬੱਚੇ ਜਿਹੜੇ ਆ ਲੱਖਾਂ ਰੁਪਇਆ ਲਾ ਕੇ ਜਾ ਕੇ ਡਰਾਈਵਰੀ ਕਰਕੇ ਤੇ ਸੁੱਖ ਦੀ ਰੋਟੀ ਖਾਣ ਡਏ ਆ। ਪਰ ਪੰਜਾਬ ਦੇ ਵਿੱਚ ਕੀ, ਸਾਰੇ ਹਿੰਦੁਸਤਾਨ ਦੇ ਵਿੱਚ ਕੋਈ ਡਰਾਈਵਰ ਬਣਨਾ ਨਹੀਂ ਚਾਹੁੰਦਾ ਕਿਉਂਕਿ ਇੱਥੇ ਕੋਈ ਸੁੱਖ ਸਹੂਲਤ ਨਹੀਂ। ਪਰ ਹੁਣ ਜਿਹੜਾ ਸੈਂਟਰ ਸਰਕਾਰ ਨੇ ਕਾਲਾ ਕਾਨੂੰਨ ਲੈ ਆਂਦੇ ਆ, ਉਹਦੇ ਵਿੱਚ 7 ਲੱਖ ਜੁਰਮਾਨਾ ਤੇ 10 ਸਾਲ ਦੀ ਸਜ਼ਾ। ਮੈਂ ਗੌਰਮੈਂਟ ਨੂੰ ਪੁੱਛਣਾ ਚਾਹੁੰਦਾ ਕਿ ਪਹਿਲਾਂ ਹੀ ਗੱਡੀਆਂ ਵਾਲਿਆਂ ਦੇ ਤੇ ਪੱਲੇ ਕੁਛ ਨਹੀਂ ਤੇ 7 ਲੱਖ ਕੌਣ ਦਊਗਾ? ਤੇ ਜਿਹੜਾ ਵਿਚਾਰਾ 7-8 ਹਜ਼ਾਰ ਤੇ ਡਰਾਈਵਰੀ ਕਰਦਾ, ਉਹ ਕਿਸ ਤਰ੍ਹਾਂ 10 ਸਾਲ ਆਪਦਾ ਪਰਿਵਾਰ ਕਿੱਥੋਂ ਪਾਲੂਗਾ? ਤੇ ਉਹਦਾ ਪਰਿਵਾਰ ਜਿਹੜਾ ਇੱਕ ਡਰਾਈਵਰ ਤੇ ਡਿਪੈਂਡ ਆ, ਤੇ ਜੇ ਡਰਾਈਵਰ 10 ਸਾਲ ਦੇ ਅੰਦਰ ਚਲ ਗਿਆ ਤੇ ਗਾਂਹ ਗੱਡੀ ਕੌਣ ਚਲਾਊਗਾ? ਇਹ ਮੋਦੀ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਵਾ, ਇਹ ਪ੍ਰਾਈਵੇਟ ਘਰਾਣਿਆਂ ਨੂੰ ਸਾਰਾ ਕੰਮ ਦੇਣਾ ਚਾਹੁੰਦੀਆਂ ਕਿ ਜਦੋਂ ਇਹ ਗੱਡੀਆਂ ਬੰਦ ਹੋ ਜਾਣਗੀਆਂ, ਡਰਾਈਵਰ ਕੋਈ ਗੱਡੀ ਚਲਾਊ ਨਾ, ਤੇ ਫਿਰ ਪ੍ਰਾਈਵੇਟ ਘਰਾਣਿਆਂ ਨੂੰ ਇਹ ਕੰਮ ਦਿੱਤਾ ਜਾਊ ਤੇ ਉਹਦੇ ਵਿੱਚੋਂ ਇਹਨੂੰ ਮੋਟਾ ਮੁਨਾਫਾ ਹੋ ਸਕੂਗਾ। ਇਹ ਨਿਰਾ ਇੱਕ ਗੱਡੀਆਂ ਵਾਲਿਆਂ ਦਾ ਮਸਲਾ ਨਹੀਂ ਗਾ। ਜਿਹੜਾ ਇੱਕ ਕਾਰ ਚਲਾਉਂਦਾ, ਜਿਹੜਾ ਸਕੂਟਰ ਚਲਾਉਂਦਾ, ਐਕਟਿਵਾ ਚਲਾਉਂਦਾ ਜਾਂ ਆਪਣੀਆਂ ਬੇਟੀਆਂ ਕਾਰਾਂ ਚਲਾਉਂਦੀਆਂ ਜਾਂ ਐਕਟਿਵਾ ਚਲਾਉਂਦੀਆਂ, ਕੀ ਉਹਨਾਂ ਵਾਸਤੇ ਵੀ ਕਾਨੂੰਨ ਹੋਆ? ਕੀ ਆਪਾਂ ਆਪਣੀਆਂ ਨੌਜਵਾਨ ਬੇਟੀ ਅਚਾਨਚੱਕ ਐਕਸੀਡੈਂਟ ਹੋ ਜੂ, ਕੀ ਉਹ 10 ਸਾਲ ਦੇ ਅੰਦਰ ਜਾਊਗੀ? ਇਸ ਕਰਕੇ ਅਸੀਂ ਲੋਕਾਂ ਨੂੰ ਜਾਗਰੂਕ ਕਰਨ ਦੇ ਕਰਕੇ 5 ਤਰੀਕ, 5 ਫਰਵਰੀ ਨੂੰ ਸਵੇਰੇ 10 ਵਜੇ ਤੋਂ ਲੈ ਕੇ 4 ਵਜੇ ਤੱਕ ਧਰਨਾ ਦੇ ਰਹੇ ਹਾਂ। ਉਹਦੇ ਵਿੱਚ ਸਮੁੱਚੇ ਹਿੰਦੁਸਤਾਨ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਸਾਰੇ ਉਸ ਦਿਨ ਆਪਣੇ ਵਹੀਕਲ ਬੰਦ ਰੱਖੋ ਤੇ ਜੋ ਵੀ ਪੰਜਾਬ ਦੇ ਜਿੰਨੀਆਂ ਵੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਕੀ, ਟਰੱਕ ਯੂਨੀਅਨਾਂ ਕੀ, ਕੈਂਟਰ ਯੂਨੀਅਨ ਕੀ, ਬੱਸਾਂ ਦੇ ਪ੍ਰਧਾਨ ਕੀ, ਬੱਸਾਂ ਦੇ ਡਰਾਈਵਰ ਕੀ, ਅਸੀਂ ਸਾਰੇ ਵੀਰਾਂ ਨੂੰ ਅਪੀਲ ਕਰਦੇ ਹਾਂ ਕਿ 5 ਤਰੀਕ ਨੂੰ ਪੂਰਨ ਤੌਰ ਤੇ ਬੰਦ ਕਰਕੇ ਤੇ ਹਰੀਕੇ ਧਰਨੇ ਦੇ ਸ਼ਾਮਲ ਹੋ ਤੇ ਸਭ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ। ਉਹ ਜਿਹੜਾ ਆਪਾਂ ਇੱਕ ਹਰੀਕੇ ਇਕੱਲਾ ਧਰਨਾ ਰੱਖਿਆ, ਉਹ ਸਿਰਫ ਸਿਰਫ ਜਾਗਰੂਕ ਕਰਨ ਲਈ ਆ। ਉਹ ਤੋਂ ਬਾਅਦ ਇੱਕ ਆਪਾਂ ਵੱਡਾ ਪਲੇਨ ਦਾਂਗੇ ਜਿਹਦੇ ਨਾਲ ਹਰਿਆਣਾ, ਪੰਜਾਬ, ਹਿਮਾਚਲ ਜਾਂ ਜੰਮੂ ਕਸ਼ਮੀਰ ਜਿੰਨੀਆਂ ਨਾਲ ਲੱਗਦੀਆਂ ਸਟੇਟਾਂ, ਉਹ ਵੀ ਪੂਰਨ ਤੌਰ ਤੇ ਬੰਦ ਕਰਕੇ ਫਿਰ ਗੌਰਮੈਂਟ ਦੇ ਕੰਨ ਤੇ ਕੋਈ ਜੂੰ ਸਰਕੂਗੀ। ਹਾਲੇ ਅਸੀਂ ਇਹ ਸਿਰਫ ਜਾਗਰੂਕ ਕਰਨ ਲਈ।